ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅਸੀਂ ਬੜੀ ਇਤਿਹਾਸਕ ਧਰਤੀ, ਦਮਦਮਾ ਸਾਹਿਬ ਦੀ ਇਤਿਹਾਸਕ ਧਰਤੀ, ਗੁਰੂ ਘਰ ਨਾਨਕਸਰ ਬੁੰਗਾ ਰਮਦਾਸੀਆ ਸਿੰਘਾਂ ਦੇ ਵਿ- ਵਿਖੇ ਖੜੇ ਆ, ਤੇ ਜਿੱਥੇ ਪਿਛਲੀ ਦਿਨੀ ਲੰਬੇ ਸਮੇਂ ਦੇ ਉੱਤੋਂ, ਕਿਉਂਕਿ ਇਸ ਜਗ੍ਹਾ ਦਾ ਬੜਾ ਵੱਡਾ ਇਤਿਹਾਸ ਆ, ਬਹੁਤ ਮੈਂ ਕਹਿ ਸਕਦਾ ਪੁਰਾਣੇ ਸਮਿਆਂ ਤੋਂ ਸਾਡੇ ਬਜ਼ੁਰਗਾਂ ਨੇ, ਸਾਡੇ ਰਹਿਬਰਾਂ ਨੇ ਦੋ ਦੋ ਰੁਪਏ ਇਕੱਠੇ ਕਰਕੇ ਇੱਥੇ ਗੁਰੂ ਘਰ ਅ, ਬਣਵਾਏ ਸੀ, ਸੇਵਾ ਕਿਰਤ ਸੇਵਾ ਕੀਤੀ ਸੀ ਉਹਨਾਂ ਨੇ।
ਹਾਂ ਵੀਰੇ, ਮਾਰ ਦੂੰਗੀ।
ਤਾਂ ਇਸ ਦੇ ਉੱਤੇ ਪਿਛਲੀ ਦਿਨੀ ਅਸੀਂ ਦੇਖਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਬਜ਼ਾ ਕਰਨ ਦਾ ਵੀ ਇੱਕ ਬੜਾ ਕੋਝੀਆਂ ਚਾਲਾਂ ਤੇ ਇੱਕ ਯਤਨ ਕੀਤਾ ਸੀ। ਤਾਂ ਗੁਰੂ ਦੀਆਂ, ਮੈਂ ਕਹਿ ਸਕਦਾ, ਲਾਡਲੀਆਂ ਫੌਜਾਂ, ਸਤਿਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕ, ਭਗਵਾਨ ਵਾਲਮੀਕ ਨੂੰ, ਮਹਾਰਾਜ ਜੀ ਨੂੰ ਮੰਨਣ ਵਾਲੇ ਲੋਕ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਗਲਤ ਅਨਸਰਾਂ ਦਾ ਪੂਰਾ ਠੋਕਵਾਂ ਜਵਾਬ ਦਿੱਤਾ ਸੀ ਤੇ ਗੁਰੂ ਘਰ ਉਸੇ ਜਗ੍ਹਾ ਤੇ ਵਿਰਾਜਮਾਨ ਰੱਖੇ ਸੀ। ਖੁਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਹੋਈ ਸੀ। ਤਾਂ ਅਸੀਂ ਉਹ ਸਮਿਆਂ ਦੇ ਬਾਅਦ ਚ ਬੇਗਮਪੁਰਾ ਏਡ ਇੰਟਰਨੈਸ਼ਨਲ ਫਰਾਂਸ ਦੇ ਮੁੱਖ ਸੇਵਾਦਾਰ ਭਾਈ ਰਾਮ ਸਿੰਘ ਮੈਗੜਾ ਜੀ ਨੂੰ ਬੜੀ ਨਿਮਰਤਾ ਸਹਿਤ ਇੱਥੋਂ ਦੀ ਪ੍ਰਬੰਧਕ ਕਮੇਟੀ ਨੇ ਬੇਨਤੀ ਕੀਤੀ ਸੀ ਕਿ ਇੱਥੇ ਬਾਥਰੂਮਾਂ ਦੀ ਬੜੀ ਦਿੱਕਤ ਆ, ਨਾ ਫਲੱਸ਼ਾਂ ਨਾ ਬਾਥਰੂਮ, ਬੜੇ ਮਾੜੇ ਹਾਲਾਤ ਹੋ ਗਏ ਸੀ, ਪੁਰਾਣੇ ਬਣੇ ਹੋਏ ਸੀ। ਤਾਂ ਉਹਨਾਂ ਨੇ ਪ੍ਰਬੰਧਕ ਕਮੇਟੀ ਦੀ ਗੱਲ ਨੂੰ ਮੰਨਦਿਆਂ ਹੋਇਆਂ, ਬੇਨਤੀ ਨੂੰ ਮੰਨਦਿਆਂ ਹੋਇਆਂ ਤੁਰੰਤ ਹਾਂ ਕੀਤੀ ਸੀ। ਬੇਗਮਪੁਰਾ ਏਡ ਦੇ ਮੁੱਖ ਸੇਵਾਦਾਰ ਰਾਮ ਸਿੰਘ ਮੈਗੜਾ ਜੀ, ਇੰਟਰਨੈਸ਼ਨਲ ਫਰਾਂਸ। ਮੈਂ ਸਾਰੇ ਸਾਥੀ ਜਿਹੜੇ ਬੇਗਮਪੁਰਾ ਏਡ ਦੇ ਵਿੱਚ ਜੁੜੇ ਹੋਏ ਨੇ, ਕਿਉਂਕਿ ਬੇਗਮਪੁਰਾ ਏਡ ਦਾ ਜੀ ਮੈਂ ਗੱਲ ਕਰਾਂ ਲੰਬੀ ਹੋ ਜਾਂਦੀ ਹੈ ਕਿ ਕੁੱਜੇ ਦੇ ਵਿੱਚ ਸਮੁੰਦਰ ਨੂੰ ਕਿਵੇਂ ਪਾਈਏ, ਪਿਆਸਿਆਂ ਨੂੰ ਪਾਣੀ ਦੇਣ ਦਾ ਕੰਮ ਕਰਦੀ ਆ, ਸੱਚੀ ਇਨਸਾਨੀਅਤ ਦੀ ਸੇਵਾ ਕਰਦੀ ਹੈ, ਜਿੱਥੇ ਅੱਜ ਤੱਕ ਮੈਂ ਕਹਿ ਸਕਦਾ ਪੰਜਾਬੀ ਅਸੀਂ ਖੁਸ਼ਨਸੀਬ ਹਾਂ। ਕਈ ਇਹੋ ਜਿਹੀਆਂ ਜਗ੍ਹਾਵਾਂ ਨੇ ਭਾਰਤ ਦੇ ਵਿੱਚ ਵੀ ਜਿਹੜਾ ਗਹਿਰਾਈ ਦੇ ਵਿੱਚ, ਜਿੱਥੇ ਧਰਤੀ ਦੇ ਵਿੱਚ ਜ਼ਿਆਦਾ ਪੱਥਰ ਆ, ਪਾਣੀ ਬਹੁਤ ਦੂਰ ਆ, ਉੱਥੇ ਵੀ ਨਲਕੇ ਲਵਾ ਕੇ ਆਪਦੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਬੇਗਮਪੁਰਾ ਏਡ ਪਾਣੀ ਮੁਹੱਈਆ ਕਰਾਉਂਦੀ ਆ, ਹੜ੍ਹ ਪੀੜਤਾਂ ਨੂੰ ਸਹੂਲਤਾਂ, ਹਰ ਤਰ੍ਹਾਂ ਦਾ ਸਹਿਯੋਗ ਦੇਣ ਦਾ ਯਤਨ ਕਰਦੇ ਨੇ। ਮੈਂ ਧੰਨ ਕਹਿਣਾਗਾ ਬੇਗਮਪੁਰਾ ਏਡ ਦੇ ਸਾਥੀਆਂ ਨੂੰ, ਸਾਰੇ ਜਿੰਨੇ ਵੀ ਸਾਥੀ ਬੇਗਮਪੁਰਾ ਏਡ ਦੇ ਵਿੱਚ ਜੁੜੇ ਨੇ ਜਾਂ ਸਹਿਯੋਗ ਦਿੰਦੇ ਨੇ, ਕਿ ਉਹਨਾਂ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਬੜੇ ਉੱਚ ਕੁਆਲਿਟੀ ਦੇ ਬੜੇ ਸ਼ਾਨਦਾਰ, ਮਹਿਮੀ ਸਾਹਿਬ ਨੇ ਬਾਬਾ ਜੀ ਦੀ ਦੇਖ ਰੇਖ ਸਾਰੀ ਪ੍ਰਬੰਧਕ ਕਮੇਟੀ 'ਚ ਫਲੱਸ਼ਾਂ ਬਣੀਆਂ ਨੇ, ਬਾਥਰੂਮ ਬਣੇ ਨੇ। ਤਾਂ ਮੈਂ ਸਾਰੀ, ਕਿਉਂਕਿ ਅੱਜ ਬੇਗਮਪੁਰਾ ਏਡ ਇੰਟਰਨੈਸ਼ਨਲ ਫਰਾਂਸ ਦੇ ਪ੍ਰਧਾਨ ਜੀ ਲਛਮਣ ਜੀ ਨੇ ਆਉਣਾ ਸੀ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ, ਮਹਿਮੀ ਸਾਹਿਬ ਨੇ ਦੱਸਿਆ, ਤਾਂ ਬਾਬਾ ਜੀ ਨੇ ਉਹਨਾਂ ਦੀ ਜਗ੍ਹਾ ਉਦਘਾਟਨ ਕੀਤਾ। ਮੁੱਖ ਸਾਡੇ ਹੈੱਡ ਗ੍ਰੰਥੀ ਨੇ, ਮੁੱਖ ਸੇਵਾਦਾਰ ਨੇ ਬਾਬਾ ਧਰਮ ਸਿੰਘ ਜੀ ਨੇ ਅੱਜ ਆਪਣੇ ਕਿਰ ਕਮਲਾਂ ਨਾਲ ਉਹਨਾਂ ਦਾ ਅ, ਬਾਥਰੂਮਾਂ ਦਾ ਉਦਘਾਟਨ ਕੀਤਾ। ਅਸੀਂ ਫੇਰ ਬੇਗਮਪੁਰਾ ਏਡ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ ਕਿ ਤੁਹਾਡਾ ਇਹ ਬਹੁਤ ਵੱਡਾ ਉਪਰਾਲਾ। ਇਸੇ ਤਰ੍ਹਾਂ ਜਿੱਥੇ ਕੋਈ ਦਿੱਕਤਾਂ ਨੇ punjab ਦੇ ਵਿੱਚ ਕੀ ਪੂਰੇ ਭਾਰਤ ਭਰ ਦੇ ਵਿੱਚ ਹਮੇਸ਼ਾ ਤੁਸੀਂ ਕਰਦੇ ਹੋ। ਤੁਸੀਂ ਬਨਾਰਸ ਸਤਿਗੁਰੂ ਰਵਿਦਾਸ ਜਨਮ ਭੂਮੀ ਮੈਡੀਕਲ ਸਹੂਲਤਾਂ ਦਿੰਦੇ ਹੋ। ਸਾਰੇ ਪਾਸੇ ਤੁਹਾਡੇ ਸਮਾਜ ਪ੍ਰਤੀ ਅ, ਕਾਰਵਾਈ ਚੱਲਦੇ ਰਹਿੰਦੇ ਨੇ ਤੇ ਹਮੇਸ਼ਾ ਚੱਲਦੇ ਰਹਿਣ, ਕੁਦਰਤ ਅੱਗੇ ਕਾਮਨਾ ਕਰਦੇ ਹਾਂ। ਧੰਨਵਾਦ। ਜੈ ਭੀਮ, ਜੈ ਭਾਰਤ।